ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਹ ਦਸੰਬਰ ਹੈ। ਵੀਹ ਦਸੰਬਰ ਤੇ ਇੱਕੀ ਦਸੰਬਰ ਦੀ ਜਿਹੜੀ ਰਾਤ ਹੈ, ਉਹ ਸਿੱਖ ਇਤਿਹਾਸ ਨੂੰ ਆਪਣੀ ਬੁੱਕਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸਮਾਈ ਬੈਠੀ ਹੈ, ਕਿਉਂਕਿ ਇਸ ਰਾਤ ਨੂੰ ਦੀਨ ਦੁਨੀਆ ਦੇ ਵਾਲੀ, ਸਰਬੰਸ ਦਾਨੀ, ਅੰਮ੍ਰਿਤ ਕੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਵਸੇਵਾ ਛੱਡਿਆ ਸੀ। ਅੱਜ ਦਾ ਦੌਰ ਜੋ ਅਸੀਂ ਹੰਢਾ ਰਹੇ ਹਾਂ, ਇਹਦੇ ਵਿੱਚ ਵੀ ਜੇ ਅਸੀਂ ਦੇਖੀਏ, ਕਿਸੇ ਨੂੰ ਘਰ ਛੱਡਣਾ ਪਵੇ ਵਸਦਾ ਰਸਦਾ, ਕਿਸੇ ਨੂੰ ਪਰਿਵਾਰ ਛੱਡਣਾ ਪਵੇ, ਕਿਸੇ ਨੂੰ ਸਾਰੀਆਂ ਜਿਹੜੀਆਂ ਸੰਪਤੀਆਂ ਨੇ ਛੱਡਣੀਆਂ ਪੈਣ, ਬੜਾ ਦਰਦਨਾਕ, ਬੜਾ ਅਸਹਿ, ਬੜਾ ਦੁਖਦਾਈ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੱਸਦਾ ਵਸਦਾ ਰਸਦਾ ਸ੍ਰੀ ਅਨੰਦਪੁਰ ਸਾਹਿਬ, ਜੋ ਉਹਨਾਂ ਦਾ ਆਪਣਾ ਸੀ, ਆਪਣੀ ਭੋਇ ਤੇ ਬਣਾਇਆ ਸੀ, ਵਸਾਇਆ ਸੀ। ਉੱਥੇ ਘਰ ਸੀ, ਬਾਰ ਸੀ, ਉੱਥੇ ਸਾਹਿਬਜ਼ਾਦਿਆਂ ਦਾ ਬਚਪਨ ਸੀ, ਜੋ ਉਹਨਾਂ ਨੇ ਖੇਡਦਿਆਂ ਬਤੀਤ ਕੀਤਾ, ਵਿੱਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ, ਸ਼ਸਤਰ ਵਿੱਦਿਆ ਪ੍ਰਾਪਤ ਕਰਦਿਆਂ ਬਤੀਤ ਕੀਤਾ। ਉੱਥੇ ਮਾਤਾ ਗੋਜਰੀ ਜੀ ਦੀਆਂ ਯਾਦਾਂ ਸੀ, ਮਾਤਾ ਨਾਨਕੀ ਜੀ ਦੀਆਂ ਯਾਦਾਂ ਸੀ। ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਰ ਅੱਜ ਦੀ ਰਾਤ ਛੱਡਣੀਆਂ ਪਈਆਂ। ਅਤ ਸਰਦ ਰਾਤ ਜਦੋਂ ਅਨੰਦਪੁਰ ਸਾਹਿਬ ਦਾ ਵਸੇਵਾ ਛੱਡਿਆ, ਉੱਤੋਂ ਦੁਸ਼ਮਣ ਦਾ ਘੇਰਾ, ਦੁਸ਼ਮਣ ਦਾ ਹਮਲਾ, ਇੱਕ ਪਾਸੇ ਮੁਗਲ ਫੌਜਾਂ, ਦੂਜੇ ਪਾਸੇ ਪਹਾੜੀ ਰਾਜਿਆਂ ਦੀਆਂ ਫੌਜਾਂ। ਐਸੀ ਵਿਕਟ ਸਥਿਤੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੌਸਲਾ, ਉਹਨਾਂ ਦਾ ਜ਼ਿਗਰ ਕਿੰਨਾ ਵੱਡਾ ਸੀ। ਸੰਸਾਰ ਦੇ ਉੱਤੇ ਕੋਈ ਵੱਡੀ ਚੀਜ਼ ਨਹੀਂ ਹੈ ਜਿਹਦੇ ਨਾਲ ਤੁਲਨਾ ਕੀਤੀ ਜਾ ਸਕੇ। ਸਰਸਾ ਨਦੀ ਦੇ ਕੰਢੇ ਦੇ ਉੱਤੇ ਗਹਿਗੱਚ ਲੜਾਈ ਹੋ ਰਹੀ ਹੈ, ਰਾਤ ਦਾ ਹਨੇਰਾ ਹੈ, ਅਤ ਸਰਦ ਰਾਤ ਹੈ, ਧੁੰਦ ਪਸਰੀ ਹੋਈ ਹੈ।
ਤੇ ਇਸ ਅਤ ਸਰਦ ਕਾਲੀ ਬੋਲੀ ਧੁੰਦ ਦੇ ਨਾਲ ਲਪੇਟੀ ਹੋਈ ਰਾਤ ਦੇ ਵਿੱਚ ਸ਼ੂਕਾਂ ਮਾਰਦਾ, ਵਗਦਾ ਮਾਰਦਾ ਦਰਿਆ ਪਾਰ ਕੀਤਾ। ਪਰਿਵਾਰ ਖੇਰੂ ਖੇਰੂ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੁਝ ਸਿੰਘਾਂ ਦੇ ਸਹਿਤ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਆਏ। ਮਾਤਾ ਜੀ, ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਖੇੜੀ ਵੱਲ ਨੂੰ ਤੁਰੇ। ਗੁਰੂ ਕੇ ਮਹਿਲ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਹੋ ਤੁਰੇ। ਜਿਸ ਦਾ ਜਿੱਧਰ ਰੁੱਖ ਮੂੰਹ ਸੀ ਉਧਰ ਨੂੰ ਤੁਰਿਆ। ਪਾਤਸ਼ਾਹ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਇਸ ਸਰਸਾ ਨਦੀ ਨੂੰ ਪਾਰ ਕਰਦੇ ਆ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰ ਗਏ। ਉਜਾਲਾ ਹੋਇਆ, ਰਾਤ ਨੂੰ ਪਰਿਵਾਰ ਇਕੱਠਾ ਤੁਰਦਾ ਹੈ, ਪਰ ਜਦੋਂ ਅਗਲੇ ਦਿਨ ਉਜਾਲਾ ਹੁੰਦਾ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ, ਕੋਈ ਕਿਤੇ ਹੈ। ਜੰਗ ਦਾ ਮਾਹੌਲ ਹੈ। ਇਹ ਰਾਤ ਸਿੱਖ ਇਤਿਹਾਸ ਦੀ ਸਭ ਤੋਂ ਕਾਲੀ, ਸਭ ਤੋਂ ਭਿਆਨਕ ਤੇ ਸਭ ਤੋਂ ਵੱਧ ਪੀੜਾ ਦੇਣ ਵਾਲੀ ਰਾਤ ਹੈ ਮਨੁੱਖੀ ਮਨਾਂ ਨੂੰ, ਔਰ ਇੱਕ ਸਕੂਨ ਵੀ ਦਿੰਦੀ ਹੈ ਕਿ ਇੰਨਾ ਮਾਹੌਲ ਵਿਪਰੀਤ ਹੋਣ ਦੇ ਬਾਵਜੂਦ ਨਾ ਸਿੰਘਾਂ ਨੇ ਹੌਸਲਾ ਹਾਰਿਆ, ਨਾ ਸਤਿਗੁਰਾਂ ਨੇ ਹੌਸਲਾ ਹਾਰਿਆ, ਨਾ ਮਾਤਾਵਾਂ ਨੇ ਹੌਸਲਾ ਹਾਰਿਆ, ਨਾ ਸਾਹਿਬਜ਼ਾਦਾ ਨੇ ਹੌਸਲਾ ਹਾਰਿਆ। ਔਰ ਇਹ ਰਾਤ ਸਾਨੂੰ ਰਜ਼ਾ ਦੇ ਵਿੱਚ ਰਹਿਣਾ ਵੀ ਸਿਖਾਉਂਦੀ ਹੈ, ਭਾਣਾ ਮੰਨਣਾ ਵੀ ਸਿਖਾਉਂਦੀ ਹੈ। ਪਰਿਵਾਰ ਵਿਛੋੜੇ ਦੀ ਇਹ ਰਾਤ ਇਸ ਸਿੱਖ ਇਤਿਹਾਸ ਦਾ ਅਹਿਮ ਹਿੱਸਾ ਹੈ, ਅਹਿਮ ਰਾਤ ਹੈ। ਅੱਜ ਸ਼ਹੀਦੀ ਪੰਦਰਵਾੜਾ ਪ੍ਰਾਰੰਭ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਘਟਨਾਵਾਂ ਵਾਪਰੀਆਂ ਆਪਾਂ ਜ਼ਿਕਰ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।